ਵਿਆਹਾਂ ਦੇ ਵਿੱਚ ਅਕਸਰ ਆਪਾਂ ਇੱਕ ਸਰਵਾਲਾ ਨਹੀਂ ਤਾਂ ਦੋ ਸਰਵਾਲੇ ਜ਼ਰੂਰ ਦੇਖੇ ਹੋਣਗੇ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਚਾਰ ਸਰਵਾਲੇ ਜੋ ਇਸ ਵਿਆਹ ਵਾਲੇ ਵੀਰ ਦੇ ਬਣਾਏ ਗਏ ਹਨ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਪਿਤਾ ਸਿਹਰੇ ਜ਼ਰੂਰ ਸਜਾ ਰਿਹਾ ਹੈ, ਪਰ ਜੋ ਇਸ ਵੀਰ ਦੀਆਂ ਚਾਰ ਭੈਣਾਂ ਜੋ ਰੁੱਸ ਗਈਆਂ ਸੀ ਤੇ ਉਸ ਤੋਂ ਬਾਅਦ ਹਰ ਭੈਣ ਦੇ ਪੁੱਤ ਨੂੰ ਸਰਵਾਲਾ ਬਣਾਉਣਾ ਪਿਆ ਤੇ ਉਸ ਤੋਂ ਬਾਅਦ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਮਾਂ ਤੋਂ ਬਾਅਦ ਸਭ ਤੋਂ ਅਨਮੋਲ ਰਿਸ਼ਤਾ ਭੈਣ ਦਾ ਹੁੰਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਭੈਣਾਂ ਨੂੰ, ਇੱਕ ਭੈਣ ਬਿਮਾਰ ਹੈ ਤੇ ਉਸ ਦੀ ਵੱਡੀ ਭੈਣ ਹਸਪਤਾਲ ਵਿੱਚ ਉਸ ਨੂੰ ਮਿਲਣ ਆਈ ਹੈ ਤੇ ਦੇਖੋ ਭੈਣਾਂ ਇੱਕ ਦੂਜੇ ਨੂੰ ਮਿਲ ਕੇ ਕਿੰਨੀਆਂ ਖੁਸ਼ ਹੋਈਆਂ। ਮਾਂ ਦੇ ਜਾਣ ਤੋਂ ਬਾਅਦ ਇੱਕ ਭੈਣ ਹੀ ਹੁੰਦੀ ਹੈ ਜੋ ਮਾਂ ਦੀ ਹਰ ਕਮੀ ਪੂਰੀ ਕਰਦੀ ਹੈ ਤੇ ਕਦੇ ਮਾਂ ਦਾ ਨਾ ਹੋਣ ਦਾ ਅਹਿਸਾਸ ਵੀ ਨਹੀਂ ਹੋਣ ਦਿੰਦੀ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।